ਬਿਮਾਰੀ ਦੀ ਗੱਲ ਕਰੀਏ ਬਰਸੈਲਾ ਦੀ, ਇਹਦੇ ਕੀ ਲੱਛਣ ਹੈ ਬਾਈ? ਇਹ ਮਤਲਬ ਕਿੱਦਾਂ ਦਾ ਪਤਾ ਲੱਗਦਾ ਹੈ?
ਬਰਸੈਲਾ ਦੇ ਵਿੱਚ ਚੱਕਰ ਆਏ ਆ ਵੀ ਇਹ ਲੰਮੇ ਟਾਈਮ ਦੀ ਬਿਮਾਰੀ ਹੈ ਪਸ਼ੂਆਂ ਦੇ ਵਿੱਚ।
ਅੱਛਾ।
ਬੰਦਿਆਂ 'ਚ ਵੀ ਹੋ ਸਕਦੀ ਹੈਗੀ।
ਅੱਛਾ, ਇਹ ਬੰਦਾ ਚ ਮਤਲਬ
ਬੰਦੇ ਜਿਹੜੇ ਲੇਬਰ ਵਾਲੇ ਆ, ਉਹ ਵੀ ਇਹਦੇ 'ਚ ਪੋਜ਼ਿਟਿਵ ਹੋ ਸਕਦੇ ਆ, ਜਿਹੜੇ ਡਾਕਟਰ ਆ ਉਹ ਵੀ ਹੋ ਸਕਦੇ।
ਫਾਰਮਾਂ ਦੇ ਵਿੱਚ?
ਹਾਂ।
ਅੱਛਾ।
ਤੇ ਇਹ ਜਿਹੜੀ ਚੀਜ਼ ਹੈਗੀ ਬਰਸੈਲਾ, ਇਹ ਮੰਨ ਕੇ ਚੱਲੋ ਵੀ ਇਹ ਲੰਮੇ ਟਾਈਮ ਦੀ ਪਸ਼ੂ ਦੀ ਬਿਮਾਰੀ ਹੈਗੀ, ਇਹਦੀ ਵੈਕਸੀਨੇਸ਼ਨ ਆਉਂਦੀ ਹੈ। ਛੋਟੇ ਬੱਚੇ ਦੇ ਤਿੰਨ ਕੁ ਮਹੀਨਿਆਂ ਤੋਂ ਲੈ ਕੇ ਛੇ ਕੁ ਮਹੀਨੇ ਤੇ ਅੱਠ ਤੋਂ ਥੱਲੇ ਥੱਲੇ ਉਹਦੇ ਇਹ ਹੀਟ ਚ ਆਉਣ ਤੋਂ ਪਹਿਲਾਂ ਪਹਿਲਾਂ ਵੈਕਸੀਨੇਸ਼ਨ ਹੋ ਜਾਣੀ ਚਾਹੀਦੀ ਹੈ।
ਬੱਚੇ ਦੀ?
ਬੱਚੇ ਦੀ।
ਅੱਛਾ।
ਤੇ ਉਹ ਉਮਰ ਭਰ ਦੀ ਵੈਕਸੀਨੇਸ਼ਨ ਹੈ, ਲਾਈਵ ਵੈਕਸੀਨੇਸ਼ਨ ਹੈ ਇਹਦੀ। ਤੇ ਇਹ ਮਤਲਬ ਕਿ ਗਾਂ ਨੂੰ ਜੇ ਕੇਰਾਂ ਹੋ ਗਈ, ਮਤਲਬ ਕਿ ਉਹਨੇ ਮੁੜ ਕੇ ਠੀਕ ਨਹੀਂ ਹੋਣਾ ਜਿੰਨਾ ਚਿਰ ਉਹ ਮੰਨ ਲਾ ਜਾਂਦੀ ਰਹੂਗੀ, ਇਹ ਵਿੱਚ ਹੀ ਰਹੂ ਉਹਦੇ।
ਬਿਮਾਰੀ ਦੇ ਵਿੱਚ ਰਹੂਗੀ।
ਵਿੱਚ ਹੀ ਰਹੂਗੀ, ਚਾਹੇ ਬੰਦੇ ਨੂੰ ਹੋਗੀ, ਉਹਦਾ ਵੀ ਇਹੀ ਹਾਲ ਹੈ।
ਅੱਛਾ।
ਤੇ ਇਸ ਲਈ ਜਿਹੜੀਆਂ ਗਾਵਾਂ ਤੋਂ ਤੁਸੀਂ ਸ਼ੁਰੂਆਤ ਕਰਨੀ ਹੈ, ਨਿਉ ਰੱਖਣੀ ਹੈ, ਸਭ ਤੋਂ ਮੇਨ ਚੀਜ਼ ਤਾਂ ਨਿਉ ਦੀ ਹੈ, ਜਿਹੜੀ ਮਕਾਨ ਦੀ ਨਿਉ ਚੰਗੀ ਰੱਖੋਗੇ। ਤੇ ਇਹ ਜਿਹੜੇ ਸਾਡੇ ਫਾਰਮਾਂ ਦੀ ਵੀ ਸਟੋਰੀ ਹੈ ਜਿਹੜੀ ਇਹਨਾਂ ਚੀਜ਼ਾਂ ਨਾਲ ਹੀ ਹੈ, ਜਿਹੜੀਆਂ ਅਸੀਂ ਗਾਵਾਂ ਲੈਤੀਆਂ ਸੀ, ਲੈਤੀਆਂ ਆਮ ਘਰਾਂ ਚੋਂ ਸੀ।
ਹਾਂਜੀ। ਅੱਛਾ।
ਤੇ ਪਰ ਉਹਦੇ ਵਿੱਚ ਕੀ ਸੀ, ਉਹਦੇ ਵਿੱਚ ਸਾਨੂੰ ਇਹ ਚੀਜ਼ਾਂ ਦੀ ਜਾਣਕਾਰੀ ਸੀਗੀ ਕਿਉਂਕਿ ਸਾਡੀ ਲੈਂਡ ਡਾਕਟਰੀ ਸੀ, ਅਸੀਂ ਗਾਵਾਂ ਹੀ ਉਹ ਲੈਤੀਆਂ ਤੇ ਉਹਨਾਂ ਦੀ ਟੈਸਟਿੰਗ ਕਰਵਾਈ ਸ਼ੁਰੂ ਤੋਂ ਹੀ।
ਅੱਛਾ।
ਤੇ ਅੱਜ ਵੀ ਸਾਰੇ ਫਾਰਮ ਦੇ ਵਿੱਚ ਬੱਚੀਆਂ ਦੀ ਟੈਸਟਿੰਗ ਹੁੰਦੀ ਹੈ, ਮਤਲਬ ਜਿਹੜੀਆਂ ਬੱਚੀਆਂ ਪੈਦਾ ਹੁੰਦੀਆਂ ਉਹਨਾਂ ਦੇ ਸੈਂਪਲ ਲੈ ਕੇ ਉਹਨਾਂ ਦੀ ਟੈਸਟਿੰਗ ਕਰਾਈ ਜਾਂਦੀ ਹੈ, ਫਿਰ ਵੈਕਸੀਨੇਸ਼ਨ ਹੁੰਦੀ ਹੈ।
ਆਪਣੇ ਆਪਣਾ ਸਾਰਾ ਮਤਲਬ ਫਾਰਮ ਦੀ ਟੋਟਲ ਟੈਸਟਿੰਗ ਹੈ?
ਟੋਟਲ ਟੈਸਟਿੰਗ ਕਰੀਦੀ ਹੈ ਉਹਦੀ, ਆਪਣੇ ਕੋਲ ਰਿਪੋਰਟਾਂ ਹੈ ਹਰੇਕ, ਮਤਲਬ ਕਿ ਜਿਹੜਾ ਵੀ ਆਪਣਾ ਹੈਗਾਗਾ ਬੱਚੀਆਂ ਦਾ, ਜਿੰਨੇ ਆਪਣੇ ਬਣੇ ਹੋਏ ਹੈਗੇ ਬੱਚੀਆਂ ਜਿਹੜੀਆਂ ਨਵੀਆਂ ਵੱਡੀ ਵਹਿੜਾਂ ਜਿਹੜੀਆਂ, ਉਹਨਾਂ ਸਾਰੀਆਂ ਦੀ ਟੈਸਟਿੰਗ ਚ ਹੋ ਕੇ ਲੰਘਦੀਆਂ ਹੈਗੀਆਂ।
ਅੱਛਾ, ਉਹ ਸਾਰੀ ਟੈਸਟਿੰਗ।
ਹਾਂ, ਜੇ ਬੱਚੇ 'ਚ ਕੋਈ ਆ ਜਾਂਦੀ ਹੈ ਪ੍ਰੋਬਲਮ ਤਾਂ ਫਿਰ ਉਹ ਬੱਚੇ ਨੂੰ ਅਸੀਂ ਛੱਡ ਦਿੰਦੇ ਹੈਗੇ ਵੀ ਉਹਨੂੰ ਪਾਲਦੇ ਨਹੀਂ।
ਅੱਛਾ, ਉਹਨੂੰ ਛੱਡ ਦਿੰਦੇ ਹੋ।
ਹਾਂ।